ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਮੁਕਤਸਰ ਸ਼ਹਿਰ ਦੇ ਵਿੱਚ ਮਨੁੱਖਤਾ ਦੀ ਸੇਵਾ ਕਰਦੇ ਹਾਂ। ਜਿਹਦੇ ਕੋਲ ਦਵਾਈ ਲਈ ਪੈਸੇ ਨਹੀਂ ਜਾਂ ਇਲਾਜ ਜੋਗੇ ਪੈਸੇ ਨਹੀਂ, ਤੁਸੀਂ ਜਿਹੜੇ ਅੰਕਲ ਜੀ ਨੂੰ ਸਾਹਮਣੇ ਬੈਠੇ ਨੂੰ ਦੇਖ ਰਹੇ ਹੋ, ਇਹ ਗੁਰਸਿੱਖ ਭਰਾ ਆਪਣਾ ਆ, ਇਹਨਾਂ ਦੀ ਘਰ ਵਾਲੀ ਬੈਠੀ ਹੈ। ਵਿਚਾਰਿਆਂ ਕੋਲ ਇਲਾਜ ਕਰਵਾਉਣ ਲਈ ਹਸਪੀਟਲ ਦਾ ਗਏ ਸੀ ਸਰਕਾਰੀ ਦੇ ਵਿੱਚ, ਪਰ ਉੱਥੇ ਕੋਈ ਕੇਅਰ ਨਾ ਹੋਣ ਦੇ ਕਰਕੇ ਜਾਂ ਦਵਾਈ ਢੰਗ ਦੀ ਨਾ ਮਿਲਣ ਕਰਕੇ ਨਹੀਂ ਕੋਈ ਫਰਕ ਪਿਆ। ਪ੍ਰਾਈਵੇਟ ਹਸਪੀਟਲ ਦੇ ਵਿੱਚ ਗਏ ਆ। ਗਰੀਬ ਬੰਦਾ ਦੇਖੋ ਯਾਰ ਕੀ ਕਰੂ ਹਨਾ, ਘਰ ਬਾਰ ਵੀ ਵਿਚਾਰਿਆਂ ਕੋਲੇ ਹੈ ਨਹੀਂਗਾ। ਮਾਰਕੀਟ ਕਮੇਟੀ ਦੇ ਸਾਹਮਣੇ ਜਿਹੜੀ ਦੁਕਾਨਾਂ ਪਈਆਂ, ਉੱਥੇ ਆਪਦਾ ਰਹਿ ਕੇ ਟਾਈਮ ਪਾਸ ਕਰਦੇ ਆ। ਈ ਰਿਕਸ਼ਾ ਅੰਕਲ ਚਲਾਉਂਦਾ, ਕੋਈ ਦਾਨੀ ਸੱਜਣ ਭਰਾ ਇਹਨਾਂ ਨੂੰ ਈ ਰਿਕਸ਼ਾ ਲੈ ਕੇ ਦੇ ਗਿਆ। ਪਹਿਲਾਂ ਤਾਂ ਮੈਂ ਉਹ ਦਾਨੀ ਸੱਜਣ ਦਾ ਬੜਾ ਬੜਾ ਧੰਨਵਾਦ ਕਰਦਾ ਜਿਹੜਾ ਕਿ ਅੰਕਲ ਜੀ ਨੂੰ ਰੁਜ਼ਗਾਰ ਦੇ ਗਿਆ। ਚਲੋ ਵਿਚਾਰੇ ਅੰਕਲ ਮੰਗ ਕੇ ਤਾਂ ਨਹੀਂ ਖਾਂਦੇ, ਆਪਦਾ ਜਿੰਨਾ ਕੁ ਹੁੰਦਾ ਆਪਦਾ ਪੇਟ ਪੂਜਾ ਉਨੀ ਕਮਾ ਲੈਂਦੇ ਆ। ਬੜਾ ਬੜਾ ਧੰਨਵਾਦ ਉਹ ਦਾਨੀ ਸੱਜਣ ਦਾ। ਤੇ ਡਾਕਟਰ ਕੋਲੇ ਗਏ ਸੀ, ਨੌ ਸੌ ਰੁਪਏ ਡਾਕਟਰ ਨੇ ਲੈ ਲਿਆ, ਸਕੈਨ ਕੀਤੀ ਤੇ ਹੁਣ ਦਵਾਈ ਲਈ ਪੈਸੇ ਨਹੀਂ ਹੈ। ਤੇ ਦਵਾਈ ਵੀ ਡਾਕਟਰ ਨੇ ਉਹ ਲਿਖ ਕੇ ਦਿੱਤੀ ਹੈ ਜਿਹੜੀ ਕਿ ਸਿਰਫ ਆਪਦੇ ਹਸਪੀਟਲ 'ਚੋਂ ਹੀ ਮਿਲੂਗੀ, ਹੋਰ ਹਸਪੀਟਲ ਦੇ ਵਿੱਚੋਂ ਉਹ ਦਵਾਈ ਨਹੀਂ ਮਿਲਦੀ, ਨਾ ਉਹ ਕਿਤੇ ਮੈਡੀਕਲ ਤੋਂ ਦਵਾਈ ਮਿਲਦੀ ਹੈ। ਇੱਕ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇ- ਬੇਨਤੀ ਕਰਦਾ ਸਭ ਤੋਂ ਪਹਿਲਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੁਹਾਡੀ ਵੀਡੀਓ ਸ਼ੇਅਰ ਕੀਤੀ ਹੋਈ ਕਿਸੇ ਨਾ ਕਿਸੇ ਦਾ ਭਲਾ ਹੋ ਜਾਂਦਾ, ਕਿਸੇ ਨਾ ਕਿਸੇ ਨੂੰ ਦਵਾਈ ਮਿਲ ਜਾਂਦੀ ਆ ਜਾਂ ਕਿਸੇ ਦਾ ਕੋਈ ਇਲਾਜ ਹੋ ਜਾਂਦਾ। ਆਪਾਂ ਕਈ ਵਾਰੀ ਸਾਰਿਆਂ ਦਾ ਤਾਂ ਨਹੀਂ ਕਰ ਸਕਦੇ, ਪਰ ਜਿੰਨੇ ਜੋਗੇ ਹਾਂ ਮੁਕਤਸਰ ਸ਼ਹਿਰ ਦੀ ਸੇਵਾ ਲਈ ਹਾਜ਼ਰ ਰਹਿੰਦੇ ਹਾਂ। ਜਿਹਨੂੰ ਵੀ ਦਵਾਈ ਦੀ ਲੋੜ ਹੈ ਜਾਂ ਇਲਾਜ ਦੀ ਲੋੜ ਹੈ, ਉਹ ਜਿੰਨੇ ਜੋਗੇ ਹਾਂ ਆਪਾਂ ਸੇਵਾ ਕਰਦੇ ਰਹਿੰਦੇ ਹਾਂ। ਦਵਾਈਆਂ ਦੇ ਵਿੱਚ ਵੀ ਬੜਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ ਕੀ ਕੁਛ ਹੋਈ ਜਾਂਦਾ। ਪਰ ਜੇ ਇਹ ਦਵਾਈ ਲਿਖੀ ਹੈ, ਮੈਨੂੰ ਵੀ ਨਹੀਂ ਸਮਝ ਲੱਗ ਰਹੀ ਵੀ ਇਹਦੇ ਤੇ ਲਿਖਿਆ ਕੀ ਹੈ। ਉਸੇ ਹਸਪੀਟਲ 'ਚੋਂ ਪਤਾ ਲੱਗੂਗਾ ਜਿਹੜੇ ਹਸਪੀਟਲ ਦੀ ਇਹ ਦਵਾਈ ਹੈ ਤੇ ਉਸੇ ਮੈਡੀਕਲ ਤੋਂ ਹੀ ਮਿਲੂਗੀ ਜਿੱਦੋਂ ਇਹਨਾਂ ਨੇ ਲਿਖ ਕੇ ਦਿੱਤੀ ਹੈ। ਮੈਂ ਡਾਕਟਰ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਦਵਾਈ ਜਿਨ੍ਹਾਂ ਕੋਲ ਇਲਾਜ ਲਈ ਪੈਸੇ ਨਹੀਂ ਹੁੰਦੇ ਜਾਂ ਦਵਾਈਆਂ ਜੋਗੇ ਪੈਸੇ ਨਹੀਂ ਹੁੰਦੇ, ਪਰ ਦਵਾਈ ਤੁਸੀਂ ਉਹ ਲਿਖ ਦਿਆ ਕਰੋ ਜਿਹੜੀ ਕਿ ਹਰ ਮੈਡੀਕਲ ਤੋਂ ਮਿਲ ਜਾਵੇ, ਕੋਈ ਵਿਚਾਰਾ ਭਰਾ ਸਸਤੀ ਦਵਾਈ ਲੈ ਸਕੇ। ਇੰਨੀ ਮਹਿੰਗੀ ਦਵਾਈ ਵੀ ਲੈਣੀ ਵਿਚਾਰਿਆਂ ਕੋਲ ਔਖੀ ਹੈ। ਕਹਿੰਦੇ ਵੀਰ ਜੀ ਅਸੀਂ ਸਰਕਾਰੀ ਹਸਪੀਟਲ ਗਏ, ਬਾਹਰ ਦੁਕਾਨਾਂ ਤੋਂ ਪਤਾ ਕੀਤਾ, ਇਹ ਸਾਨੂੰ ਦਵਾਈ ਨਹੀਂ ਮਿਲੀ। ਵੀ ਸਰਕਾਰੀ ਹਸਪੀਟਲ ਤਾਂ ਗਏ ਸੀ ਕਿ ਉੱਥੇ ਦਵਾਈ ਸਾਨੂੰ ਸਸਤੀ ਮਿਲ ਜੇਗੀ। ਬਾਹਰ ਮੈਡੀਕਲਾਂ ਤੋਂ ਪਤਾ ਕੀਤੀ ਦੋ ਤਿੰਨਾਂ ਤੋਂ, ਉੱਥੋਂ ਸਾਨੂੰ ਨਹੀਂ ਮਿਲੀ। ਮਿਲੂਗੀ ਤਾਂ ਉਸੇ ਹਸਪੀਟਲ 'ਚ ਹੀ ਮਿਲੂਗੀ ਜਿੱਥੇ ਇਹਨਾਂ ਨੇ ਚੈੱਕ ਕਰਵਾਇਆ। ਤੁਸੀਂ ਕਦੋਂ ਚੈੱਕ ਕਰਵਾਇਆ ਸੀਗਾ ਜੀ?
ਅੱਜ ਹੋ ਗਿਆ ਚਾਰ ਪੰਜ ਦਿਨ ਹੋਏ ਜੀ।
ਅਠਾਰਾਂ ਤਰੀਕ ਨੂੰ ਇਹਨਾਂ ਨੇ ਚੈੱਕ ਕਰਵਾਇਆ ਸੀ। ਦਵਾਈ ਨਹੀਂ ਲੈ ਗਏ ਕਿ ਪੈਸੇ ਨਹੀਂ ਹੈ, ਦਵਾਈ ਕਿਵੇਂ ਲੈਣ। ਵਿਚਾਰਿਆਂ ਨੇ ਜਿੰਨੇ ਕੁ ਕਮਾਏ ਸੀ ਉਹ ਡਾਕਟਰ ਨੂੰ ਦੇ ਆਏ, ਡਾਕਟਰ ਨੇ ਵੀ ਲੈ ਲਏ ਪੈਸੇ। ਪਰ ਮੈਨੂੰ ਤਾਂ ਕਿਤੇ ਨਾ ਕਿਤੇ ਲੱਗਦਾ ਕਿ ਦੇਖਣਾ ਚਾਹੀਦਾ ਗਰੀਬ ਅਮੀਰ ਹੈ ਨਾ, ਕੋਈ ਗਰੀਬ ਹੋਵੇ ਚਲੋ ਵਿਚਾਰੇ ਦਾ ਭਲਾ ਕਰ ਦੇਣਾ ਚਾਹੀਦਾ, ਕੋਈ ਗੱਲ ਨਹੀਂ ਯਾਰ ਤੂੰ ਦਵਾਈ ਲੈ ਜਾ। ਪਰ ਇਹ ਹਜੇ ਤੱਕ ਇਹੋ ਜਿਹਾ ਕੁਛ ਮੈਂ ਕਦੇ ਦੇਖਿਆ ਨਹੀਂਗਾ ਵੀ ਕਿਸੇ ਗਰੀਬ ਨੂੰ ਕਿਸੇ ਹਸਪੀਟਲ 'ਚੋਂ ਦਵਾਈ ਮਿਲ ਜਾਂਦੀ ਹੋਵੇ। ਕਿੰਨੇ ਦੀ ਦਵਾਈ ਤੁਹਾਡੀ ਜੀ?
ਇਹ ਪਤਾ ਨਹੀਂ ਅੱਠ ਸੌ ਛੇ ਮਹੀਨੇ ਖੋਨੀ ਨੌ ਸੌ ਦੀ ਆਈ, ਪਤਾ ਕਿੰਨੇ ਦੀ ਆਈ ਹੁਣ ਲੇਖ।
ਸਿਰਫ ਅੱਠ ਨੌ ਸੌ ਰੁਪਏ ਦੀ ਦਵਾਈ ਹੈ। ਅੰਕਲ ਵਿਚਾਰੇ ਸਵੇਰੇ ਵੀ ਮੈਨੂੰ ਫੋਨ ਕੀਤਾ, ਦੁਪਹਿਰੇ ਵੀ ਫੋਨ ਕੀਤਾ ਮੈਨੂੰ, ਤੇ ਹੁਣ ਵੀ ਵਿਚਾਰੇ ਫੋਨ ਕਰ ਰਹੇ ਆ।
ਛੇ ਮਹੀਨੇ। ਪਰਸੋਂ ਵੀ ਕੀਤਾ ਤਿੰਨ
ਕੱਲ ਵੀ ਮੈਨੂੰ ਫੋਨ ਆਇਆ, ਕਿਤੇ ਕੰਮ ਕਾਰ 'ਚ ਬਿਜ਼ੀ ਸੀ, ਨਹੀਂ ਪਹੁੰਚ ਪਾਇਆ ਅੰਕਲ ਤੱਕ। ਚਲੋ ਤੁਹਾਡਾ ਭਰਾਵਾਂ ਦੇ ਸਹਿਯੋਗ ਨਾਲ ਮੁਕਤਸਰ ਸ਼ਹਿਰ ਦੇ ਵਿੱਚ ਸੇਵਾ ਚੱਲ ਰਹੀ ਆ। ਅੰਕਲ ਜੀ ਨੂੰ ਸ਼ਾਮ ਨੂੰ ਦਵਾਈ ਪਹੁੰਚਾ ਦਿਆਂਗੇ ਆਪਾਂ। ਅੰਕਲ ਜੀ ਰਹਿੰਦੇ ਆ ਮਾਰਕੀਟ ਕਮੇਟੀ ਦੇ ਬ- ਸਾਹਮਣੇ ਪਾਸੇ ਦੁਕਾਨਾਂ ਹੈਗੀਆਂ, ਉੱਥੇ ਰਹਿੰਦੇ ਆ। ਅੰਕਲ ਜੀ, ਤੁਹਾਡੇ ਕੀ ਲੱਗਦੇ ਆ ਜੀ?
ਘਰ ਵਾਲੀ ਜੀ।
ਕਿੰਨੇ ਪੈਸੇ ਰੋਜ਼ ਕਮਾਉਂਦੇ ਹੋ?
ਕਿਤੇ ਦੋ ਸੌ ਬਣਦਾ ਕਿ ਤਿੰਨ ਸੌ ਬਣਦਾ ਜੀ। ਅਤੇ ਉਹ ਦੁੱਧ ਲਿਆਉਣੇ ਆ, ਆਟਾ ਵੀਹ ਰੁਪਏ ਲੈ ਕੇ ਆਉਣੇ ਆ, ਉਹ ਪਕਾ ਕੇ ਖਾ ਲੈਂਦੇ ਆ, ਕੋਈ ਸੁਣ ਰੋਟੀ ਟੀਕਾ ਲਵਾ ਲੈਂਦੇ ਆ ਜੀ।
ਦੋ ਤਿੰਨ ਸੌ ਰੁਪਇਆ ਰੋਜ਼ ਬੰਦਾ ਘਰੇ। ਪਹਿਲਾਂ ਤਾਂ ਘਰ ਤਾਂ ਮੈਂ ਕੀ ਕਹਾਂ, ਵਿਚਾਰੇ ਅੰਕਲ ਕੋਲੇ ਘਰ ਹੀ ਹੈ ਨਹੀਂਗਾ।
ਉੱਥੇ ਜੂਏ ਵਾਲੇ ਖੇਡੀ ਜਾਂਦੇ, ਬੁਰਾ ਹਾਲ ਆ ਉੱਥੇ, ਧੀਓ ਬਣੀ ਹੋ ਜਾਂਦੇ ਆ। ਆਹ ਉੱਥੇ ਟਾਂਕੇ ਟੂਕੇ ਲੱਗਿਆ ਉੱਥੇ, ਟਾਟਾ ਹੀ ਕਰਦੇ, ਮੈਂ ਰੋਕਦਾ ਕਿਸੇ ਨੂੰ।
ਜਿੱਥੇ ਅੰਕਲ ਕਹਿੰਦੇ ਮੈਂ ਰਹਿਣਾ, ਉੱਥੇ ਜੂਏ ਵਾਲੇ ਵੀ ਫਿਰਦੇ ਰਹਿੰਦੇ ਆ, ਨਸ਼ੇੜੀ ਵੀ ਆਉਂਦੇ ਆ, ਮੇਰੀ ਕੋਈ ਜ਼ਿੰਦਗੀ ਨਹੀਂ ਕਹਿੰਦਾ।
ਉਧਰ ਰੱਬ ਮੌਤ ਦੇ ਸਾਨੂੰ ਤਾਂ ਕਹਿੰਦੇ।
ਨਹੀਂ ਅੰਕਲ, ਮੌਤ ਤੋਂ ਕਿਉਂ, ਚਲੋ ਜ਼ਿੰਦਗੀ ਤੋਂ ਹਾਰਨਾ ਨਹੀਂ ਚਾਹੀਦਾ, ਹਨਾ। ਤੇ ਅੰਕਲ ਕਹਿੰਦਾ ਮੇਰੀ ਮੌਤ ਹੋ ਜਾਵੇ ਸਾਡੇ ਦੋਨਾਂ ਦੀ। ਯਾਰ ਇੱਥੋਂ ਤੱਕ ਹਾਲਾਤ ਆਪਣੇ ਮੁਕਤਸਰ ਸ਼ਹਿਰ ਦੇ, ਪੰਜਾਬ ਦੇ ਬਣ ਚੁੱਕੇ ਆ ਕਿ ਲੋਕ ਵਿਚਾਰੇ ਅੱਜ ਇੰਨੇ ਦੁਖੀ ਆ, ਲੋਕ ਅੱਜ ਵਿਚਾਰੇ ਇੰਨੇ ਪਰੇਸ਼ਾਨ ਹੈ। ਮੈਂ ਅੰਕਲ ਜੀ ਨੂੰ ਪੈਸੇ ਦੇਣ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਪੈਸੇ ਲੈ ਜਾਓ, ਦਵਾਈ ਲੈ ਲਿਆ ਜੇ।
ਮੈਂ ਪੈਸੇ ਲੈਣੇ ਨਹੀਂ ਜੀ।
ਬੜਾ ਧੰਨਵਾਦ ਆ ਅੰਕਲ ਜੀ ਦਾ, ਪੈਸੇ ਨਹੀਂ ਫੜੇ, ਕਹਿੰਦੇ ਮੈਨੂੰ ਦਵਾਈ ਲੈ ਕੇ ਦੇ, ਪੈਸੇ ਮੈਂ ਆਪਦੀ ਕਮਾਈ ਕਰਦਾ, ਮੈਂ ਰੋਟੀ ਖਾਣਾ, ਮੈਨੂੰ ਦਵਾਈ ਦੀ ਲੋੜ ਆ, ਦਵਾਈ ਲੈ ਦਿਓ। ਮੈਂ ਫਿਰ ਕਹੂੰਗਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ, ਤੁਹਾਡਾ ਸ਼ੇਅਰ ਕਰਨਾ ਬੜਾ ਜ਼ਰੂਰੀ ਹੈ ਤੇ ਉਸ ਡਾਕਟਰ ਤੱਕ ਵੀ ਗੱਲਾਂ ਪਹੁੰਚ ਜਾਣ ਜਿਹੜੇ ਡਾਕਟਰਾਂ ਨੇ ਦਵਾਈ ਲਿਖੀ ਹੈ। ਮੈਂ ਫਿਰ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਦਵਾਈ ਲਿਖਿਆ ਕਰੋ ਜਿਹੜੀ ਹਰ ਮੈਡੀਕਲ ਤੋਂ ਮਿਲ ਜੇ ਤੇ ਹਰ ਗਰੀਬ ਬੰਦਾ ਲੈ ਸਕੇ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਜਿੰਨੇ ਦੀ ਵੀ ਦਵਾਈ ਆ, ਅੰਕਲ ਜੀ ਨੂੰ ਆਪਾਂ ਸ਼ਾਮ ਨੂੰ ਇਹਨਾਂ ਦੇ ਜਿੱਥੇ ਵੀ ਰਹਿੰਦੇ ਉੱਥੇ ਪਹੁੰਚਾਵਾਂਗੇ।